ਉੱਚੀ ਦੇਣੀ ਜੈਕਾਰੇ ਲਾਉਣ ਦੇ ਨਾਲ, ਉੱਚੀ ਦੇਣੀ ਹੱਥ ਚੱਕ ਕੇ ਹਿਲਾਉਣ ਦੇ ਨਾਲ, ਘੁੰਮ ਘੁੰਮ ਕੇ ਝੂਟ ਝੂਟ ਕੇ ਇੱਧਰ ਉੱਧਰ ਦਿਖਾਉਣ ਦੇ ਨਾਲ, ਡਰਾਮੇਬਾਜ਼ੀਆਂ ਕਰਨ ਦੇ ਨਾਲ ਕੋਈ ਧਰਮੀ ਨਹੀਂ ਬਣ ਸਕਦਾ। ਧਰਮੀ ਇਨਸਾਨ ਦਾ ਜੀਵਨ ਉਹਦੀ ਧਾਰਮਿਕਤਾ ਨੂੰ ਵਿਖਾਉਂਦਾ ਆ। ਹੁਣੇ ਤਾਂ ਕੋਈ ਵਿਅਕਤੀ ਪ੍ਰਾਰਥਨਾ ਕਰ ਰਿਹਾ ਹੋਵੇ, ਗੀਤ ਗਾ ਰਿਹਾ ਹੋਵੇ, ਜੈ ਮਸੀਹ ਦੀ ਕਹਿ ਰਿਹਾ ਹੋਵੇ, ਹਾਲੇਲੂਇਆ ਕਹਿ ਰਿਹਾ ਹੋਵੇ, ਇੱਥੇ ਹੋਰਾਂ ਜ਼ਬਾਨਾਂ 'ਚ ਬੋਲ ਵੀ ਰਿਹਾ ਹੋਵੇ ਤੇ 10 ਮਿੰਟਾਂ ਬਾਅਦ ਉਹ ਵੱਡੀਆਂ ਵੱਡੀਆਂ ਗਾਲਾਂ ਕੱਢੇ, ਤਾਂ ਕੀ ਜਾਣੋਗੇ ਕਿ ਉਹ ਧਰਮੀ ਆ? ਕਿ ਉਹ ਚੰਗੇ ਬੂਟੇ ਦਾ ਫਲ ਸੀਗਾ? ਪਰ ਇਦਾਂ ਵੀ ਹੋ ਸਕਦਾ ਕਿ ਕੋਈ ਵਿਅਕਤੀ ਬੜਾ ਸ਼ਾਂਤ ਹੋਵੇ, ਬਹੁਤਾ ਖੌਰੂ ਨਾ ਪਾਉਂਦਾ ਹੋਵੇ, ਪਰ ਜਿੱਦਾਂ ਹੀ